ਮੇਰੇ ਮੌਲਾ ਨੇ ਰੌਣਕਾਂ ਲਗਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਮੇਰੇ ਮੌਲਾ ਨੇ ਰੌਣਕਾਂ ਲਗਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਚੀਜ਼ਾਂ ਸੋਹਣੀਆਂ ਤੋਂ ਸੋਹਣੀਆਂ ਬਣਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਕੰਡਿਆਂ ਦੇ ਉੱਤੇ ਉਹਨੇ ਫੁੱਲ ਵੀ ਸਜਾਏ ਨੇ, ਕੰਡਿਆਂ ਦੇ ਉੱਤੇ ਉਹਨੇ ਫੁੱਲ ਵੀ ਸਜਾਏ ਨੇ, ਕਲੀਆਂ ਬਣਾਈਆਂ ਨਾਲ ਭੌਰੇ ਵੀ ਬਣਾਏ ਨੇ, ਕਲੀਆਂ ਬਣਾਈਆਂ ਨਾਲ ਭੌਰੇ ਵੀ ਬਣਾਏ ਨੇ। ਵਿੱਚ ਜੰਗਲਾਂ ਦੇ ਮਹਿਕਾਂ ਸੀ ਖੰਡਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਮੇਰੇ ਮੌਲਾ ਨੇ ਰੌਣਕਾਂ ਲਗਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਭੈਣਾਂ ਵੀ ਬਣਾਈਆਂ ਨਾਲ ਵੀਰ ਵੀ ਬਣਾਏ ਨੇ, ਭੈਣਾਂ ਵੀ ਬਣਾਈਆਂ ਉਹਨੇ ਵੀਰ ਵੀ ਬਣਾਏ ਨੇ। ਬੱਚਿਆਂ ਦੇ ਸਿਰਾਂ ਉੱਤੇ ਮਾਪਿਆਂ ਦੇ ਸਾਏ ਨੇ, ਬੱਚਿਆਂ ਦੇ ਸਿਰਾਂ ਉੱਤੇ ਮਾਪਿਆਂ ਦੇ ਸਾਏ ਨੇ। ਕਿਤੇ ਕਰਨ ਕਲੋਲ ਭਰਜਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਮੇਰੇ ਮੌਲਾ ਨੇ ਰੌਣਕਾਂ ਲਗਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਯਾਰ ਵੀ ਬਣਾਏ, ਯਾਰ ਮਾਰ ਵੀ ਬਣਾਈ ਏ, ਯਾਰ ਵੀ ਬਣਾਏ, ਯਾਰ ਮਾਰ ਵੀ ਬਣਾਈ ਏ। ਦੁੱਖ ਨਾਲ ਸੁੱਖ, ਝੂਠ ਨਾਲ ਸੱਚਾਈ ਏ, ਦੁੱਖ ਨਾਲ ਸੁੱਖ, ਝੂਠ ਨਾਲ ਸੱਚਾਈ ਏ। ਨਾਲ ਭੋਲਿਆਂ ਦੇ ਹੋਣ ਚਤਰਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਮੇਰੇ ਮੌਲਾ ਨੇ ਰੌਣਕਾਂ ਲਗਾਈਆਂ, ਜਹਾਨ ਵਿੱਚ ਕੋਈ ਨਾ ਕਮੀ।
ਕੁੱਲੀਆਂ ਦੇ ਕੋਲ ਉਹਦੇ ਮਹਿਲਾਂ ਦੇ ਰੰਗ ਵਈ, ਕੁੱਲੀਆਂ ਦੇ ਕੋਲ ਉਹਦੇ ਮਹਿਲਾਂ ਦੇ ਰੰਗ ਵਈ, ਸ਼ਹਿਨਸ਼ਾਹ ਬਣਾਏ ਤੇ ਬਣਾਏ ਨੇ ਮਲੰਗ ਵਈ, ਸ਼ਹਿਨਸ਼ਾਹ ਬਣਾਏ ਤੇ ਬਣਾਏ ਨੇ ਮਲੰਗ ਵਈ। ਪਿੰਡੇ ਚੰਨ ਦੇ ਸੀ ਕਾਣਕਾਂ ਲਗਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਮੇਰੇ ਮੌਲਾ ਨੇ ਰੌਣਕਾਂ ਲਗਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਸਾਧ ਵੀ ਬਣਾਏ ਤੇ ਬਣਾਏ ਉਹਨੇ ਚੋਰ ਵੀ, ਸਾਧ ਵੀ ਬਣਾਏ ਤੇ ਬਣਾਏ ਉਹਨੇ ਚੋਰ ਵੀ। ਉੱਪਰੋਂ ਨਰਮ ਲੋਕੀ ਅੰਦਰੋਂ ਕਠੋਰ ਵੀ, ਉੱਪਰੋਂ ਨਰਮ ਲੋਕੀ ਅੰਦਰੋਂ ਕਠੋਰ ਵੀ। ਜਿਵੇਂ ਗੁੰਝਲਾਂ 'ਚ ਗੁੰਝਲਾਂ ਫਸਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਮੇਰੇ ਮੌਲਾ ਨੇ ਰੌਣਕਾਂ ਲਗਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਭੇਤ ਇੱਕ ਜੀਣ ਤੇ ਮਰਨ ਦਾ ਨਾ ਦੱਸਿਆ, ਭੇਤ ਇੱਕ ਜੀਣ ਤੇ ਮਰਨ ਦਾ ਨਾ ਦੱਸਿਆ, ਤਾਂਹੀਓਂ ਪਿਆ ਜੋੜੀ ਵਾਲਾ ਚੱਕਰਾਂ 'ਚ ਫਸਿਆ। ਇੱਕ ਪੌੜੀਆਂ ਸੁਰਗ ਨੂੰ ਨਾ ਲਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਮੇਰੇ ਮੌਲਾ ਨੇ ਰੌਣਕਾਂ ਲਗਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਚੀਜ਼ਾਂ ਸੋਹਣੀਆਂ ਤੋਂ ਸੋਹਣੀਆਂ ਬਣਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਮੇਰੇ ਮੌਲਾ ਨੇ ਰੌਣਕਾਂ ਲਗਾਈਆਂ, ਜਹਾਨ ਵਿੱਚ ਕੋਈ ਨਾ ਕਮੀ। ਲਓ ਗੁਰੂ ਪਿਆਰੀ ਸਾਧ ਸੰਗਤ, ਹੁਣ ਜੇ ਤੁਹਾਡਾ ਤੇ ਆਪਣੇ ਜੋ ਪ੍ਰਬੰਧਕ ਕਮੇਟੀ ਆ, ਸਟੇਜ ਸੈਕਟਰੀ ਆ, ਇਹਨਾਂ ਦਾ ਹੁਕਮ ਹੋਇਆ ਤਾਂ ਇੱਕ ਅੱਧੀ ਕਲੀ ਅਸੀਂ ਤੁਹਾਨੂੰ ਪੂਰਨ ਭਗਤ ਦੀ ਸੁਣਾ ਦਿਆਂਗੇ। ਜਦੋਂ ਗੁਰੂ ਗੋਰਖਨਾਥ ਖੂਨੀ ਖੂਹ ਦੇ ਵਿੱਚੋਂ ਕੱਢਦਾ ਤੇ ਰਾਣੀ ਸੁੰਦਰਾਂ ਦੇ ਖੈਰ ਨੂੰ ਤੋਰਦਾ। ਕਿਉਂ ਬਈ, ਲੱਗ ਗਏ?
ਲਓ ਗੁਰੂ ਪਿਆਰੀ ਸਾਧ ਸੰਗਤ, ਜਦੋਂ ਗੁਰੂ ਗੋਰਖਨਾਥ ਨੇ ਖੂਨੀ ਖੂਹ ਦੇ ਵਿੱਚੋਂ ਪੂਰਨ ਭਗਤ ਨੂੰ ਕੱਢਿਆ ਤਾਂ ਜੋਗ ਦੇਣ ਲੱਗੇ। ਜੋਗ ਦੇਣ ਦੀ ਤਿਆਰੀ ਹੋ ਗਈ ਤਾਂ ਦੂਜੇ ਚੇਲੇ ਗੁੱਸੇ ਹੋ ਗਏ। ਕਹਿੰਦੇ, ਬਾਬਾ ਰਾਣੀ ਸੁੰਦਰਾਂ ਦੇ ਹੱਥੋਂ ਖੈਰ ਲੈ ਕੇ ਆਵੇ ਤੇ ਫੇਰ ਆਏ ਨੂੰ ਜੋਗ ਦਿਆਂਗੇ। ਪੂਰਨ ਭਗਤ ਤੇ ਗੁਰੂ ਗੋਰਖਨਾਥ ਕਹਿਣ ਲੱਗਾ, ਬੱਚਾ ਪੂਰਨਾ, ਇਹ ਕੰਮ ਕਰ, ਰਾਣੀ ਸੁੰਦਰਾਂ ਦੇ ਹੱਥੋਂ ਖੈਰ ਲੈ ਕੇ ਆ, ਫੇਰ ਤੈਨੂੰ ਆਏ ਨੂੰ ਜੋਗ ਦਿਆਂਗੇ। ਪੂਰਨ ਭਗਤ ਟੇਕ ਕੇ ਗੁਰਾਂ ਨੂੰ ਮੱਥਾ ਸ਼ਹਿਰ ਗਲੋਰ ਦੇ ਰਸਤੇ ਪੈ ਗਿਆ। ਅੱਗੇ ਸੋਧਾ ਬੰਗਾਲਣ ਰਾਣੀ ਦੀ ਰਸਤੇ ਵਿੱਚ ਬਹਾਈ ਵੀ ਸੀ ਜਾਦੂਗਰਨੀ। ਸ਼ਕਲ ਜਤੀ ਦੀ ਵੇਖ ਕੇ ਜਾਦੂ ਚਲਾ ਦੀ, ਜਾਦੂ ਕੋਈ ਨਾ ਚੱਲਿਆ, ਉੱਠ ਕੇ ਪੈਰੀਂ ਡਿੱਗ ਪਈ। ਭਲਾ ਬਈ ਕਿਹੜੇ ਜਵਾਬ ਕਰਕੇ ਦੱਸਦੀ ਆ। ਸੁਣ ਵੇ ਨਿਆਣਿਆ ਜੋਗੀਆ, ਮੈਂ ਦੇਵਾਂ ਸੱਚ ਸੁਣਾ, ਰਾਹ ਤੇ ਚੱਲਿਆ ਮਲਕਲ ਮੌਤ ਦੇ। ਆ ਚੱਲਿਆ ਮਲਕਲ ਮੌਤ ਦੇ, ਤੂੰ ਮੁੜ ਕੇ ਥੱਲੇ ਨੂੰ ਜਾ। ਵੇ ਲੱਖਾਂ ਏਥੋਂ ਦੀ ਲੰਘ ਗਏ, ਕੱਚੀਆਂ ਮੁੰਦਰਾਂ ਪਾ ਸੋਹਣਿਆ, ਮੁੜ ਕੇ ਕੋਈ ਨਾ ਆ ਗਿਆ। ਵੇ ਮੁੜ ਕੇ ਕੋਈ ਨਾ ਆ ਗਿਆ ਤੇ ਉੱਥੇ ਲਏ ਖਪਾ। ਮੰਤਰ ਜੰਤਰ ਮਾਰ ਕੇ ਤੇ ਮੁੰਦਰਾਂ ਲੈਂਦੀ ਲਾਹ, ਸੁੱਟ ਦਿੰਦੀ ਭੋਰ ਵਿੱਚ ਚੱਕ ਕੇ। ਸੁੱਟ ਦਿੰਦੀ ਭੋਰ ਵਿੱਚ ਚੱਕ ਕੇ ਤੇ ਜੋਗੀ ਦਿਲੋਂ ਤੁਹਾਡਾ ਮੈਨੂੰ ਤਰਸ ਆਉਂਦਾ ਹਾਣੀਆਂ, ਬੈਠੇਂਗਾ ਜਾਨ ਗਵਾ, ਡੁੱਲ੍ਹਿਆਂ ਬੇਰਾਂ ਦਾ ਕੁਝ ਨਾ ਵਿਗੜਿਆ। ਡੁੱਲ੍ਹਿਆਂ ਬੇਰਾਂ ਦਾ ਕੁਝ ਨਾ ਵਿਗੜਿਆ ਤੇ ਚੁੱਕ ਝੋਲੀ ਵਿੱਚ ਪਾ, ਅੱਜ ਦੀ ਰਾਤ ਮੇਰੇ ਕੋਲ ਕੱਟ ਜਾ, ਮੈਂ ਪਾਵਾਂ ਵਾਸ, ਪਾਵਾਂ ਵਾਸ ਖੁਦਾ। ਅੱਗੇ ਉਹ ਪੂਰਨ ਬੋਲਿਆ, ਮਾਤਾ ਕਹੇ ਵਿਦੇਸ ਸਾਡੀ ਜੋ ਕਿਸਮਤ ਵਿੱਚ ਲਿਖਿਆ। ਆ ਜੋ ਕਿਸਮਤ ਵਿੱਚ ਲਿਖਿਆ ਸਾਨੂੰ ਭੋਗਣਾ ਪਊ ਹਮੇਸ਼ ਈ। ਪੱਲੇ ਖਰਚ ਨਾ, ਪੱਲੇ ਖਰਚ ਨਾ ਬੰਨ੍ਹਦੇ ਪੰਛੀ ਤੇ ਦਰਵੇਸ਼, ਜਿਨ੍ਹਾਂ ਨੂੰ ਤਕਵਾ ਰੱਬ ਦਾ, ਉਹਨਾਂ ਨੂੰ ਮਿਲਦਾ ਹਮੇਸ਼ ਈ। ਸਦਾ ਨਾ ਜਵਾਨੀ ਰੰਗਲੀ, ਸਦਾ ਨਾ ਕਾਲੇ ਕੇਸ, ਫਿਰ ਸਦਾ ਨਾ ਬਾਗੀ ਬੁਲਬੁਲਾਂ।
ਸਦਾ ਨਾ ਬਾਗੀ ਬੁਲਬੁਲਾਂ ਤੇ ਸਦਾ ਨਾ ਰਾਜੇ ਦੇਸ। ਮੈਂ ਸੁੰਦਰਾਂ ਦੇ ਚੱਲਿਆ ਖੈਰ ਨੂੰ, ਮੁੜ ਕੇ ਰਸਤੇ ਆ ਗਿਆ ਏਸ। ਫਿਰ ਚੱਲਿਆ ਨਾਮ ਖੁਦਾ ਨੂੰ, ਲੈ ਟੁਕੜੇ ਨੀ ਬਾਰੋ ਬਾਰ, ਵੇ ਖੱਪਰੀ ਮਾਰ ਨਾਲ ਕੰਧ ਦੇ। ਸੋਹਣਿਆ, ਖੱਪਰੀ ਮਾਰ ਨਾਲ ਧਰਤ ਦੇ, ਦੇ ਟੁਕੜੇ ਬਣਾ ਦੇ ਚਾਰ। ਆ ਲਾ ਦੇ ਬਾਣਾ ਫਕੀਰ ਦਾ, ਅੱਗ ਲਾ ਕੇ ਦੇਣੀ ਸਾੜ ਵੇ, ਤੈਨੂੰ ਚਾਦਰ ਲੈ ਦੂੰ ਰੇਸ਼ਮੀ। ਆ ਚਾਦਰ ਲੈ ਦੂੰ ਰੇਸ਼ਮੀ ਤੇ ਸਿਰ ਪਟਕਾ ਦਸਤਾਰ ਵੇ, ਜੁੱਤੀ ਲੈ ਦੂੰ ਪੋਠੋਹਾਰ ਦੀ। ਵੇ ਜੁੱਤੀ ਲੈ ਦੂੰ ਪੋਠੋਹਾਰ ਦੀ, ਜੋ ਕਦੀ ਕਿਲੇ ਦੇ ਨਾਲ। ਤੂੰ ਸੁੰਦਰਾਂ ਦੇ ਚੱਲਿਆ ਖੈਰ ਨੂੰ, ਉਹ ਜਾਦੂਖੋਰ ਬਦਕਾਰ, ਉਹਨੇ ਖੈਰ ਨਾ ਕਿਸੇ ਨੂੰ ਪਾਲਿਆ। ਹੋ ਕੇ ਮੁੜੇ ਵੇ ਕੱਚੇ, ਹੋ ਕੇ ਮੁੜੇ ਹਜ਼ਾਰ, ਕਹਿੰਦੀ ਬਹਿ ਜਾ ਨਾਲ ਯਕੀਨ ਦੇ। ਸੋਹਣਿਆ, ਬਹਿ ਜਾ ਨਾਲ ਯਕੀਨ ਦੇ, ਤੂੰ ਭਰਤ ਮੈਂ ਤੇਰੀ ਨਾਰ। ਵੇ ਬਹਿ ਜਾ ਨਾਲ ਯਕੀਨ ਦੇ, ਤੂੰ ਭਰਤ ਮੈਂ ਤੇਰੀ ਨਾਰ। ਸੋਹਣਿਆ, ਬਹਿ ਜਾ ਨਾਲ ਯਕੀਨ ਦੇ। ਕਹਿਣ ਲੱਗੀ ਵੀ ਤੂੰ ਭਰਤ ਬਣ ਜਾ, ਮੈਂ ਤੇਰੀ ਨਾਰ ਬਣ ਜਾਨੀ ਆਂ। ਹੁਣ ਵਾਰੀ ਆ ਗਈ ਦੀ।